ਇਹ ਗੱਲ ਠੀਕ ਹੈ, ਗ੍ਰਸਤ ਨੂੰ ਬੜਾ ਮਹਾਨ ਕਿਹਾ gurbani ਨੇ, ਪਰ ਇੰਨੇ ਨਾਲ ਹੀ ਥੋੜਾ ਮਹਾਨ ਹੋ ਗਿਆ ਵੀ ਇਹ ਬੀਬੀ ਨਾਲ ਵਿਆਹ ਕਰਾ ਲਿਆ ਤੇ ਇਹਨਾਂ ਦੀ ਮਹਿਮਾ ਹੋ ਗਈ, ਖਣੀ ਇਹ ਗ੍ਰਸਤੀ ਹੋ ਗਏ ਨੇ। ਉੱਥੇ ਇੱਕ ਡੈਫੀਨੇਸ਼ਨ ਦਿੱਤੀ ਹੈ ਬਾਣੀ ਨੇ ਵੀ ਗ੍ਰਸਤੀ ਕਿਹੜਾ ਪ੍ਰਵਾਨ ਹੈ। ਕਹਿੰਦੇ ਜਿਹੜਾ ਗ੍ਰਸਤੀ ਅਹੰਕਾਰ ਵਿੱਚ ਹੈ, ਸੰਸਾਰ ਦੀ ਪਕੜ ਵਿੱਚ ਹੈ, ਜਿਹੜਾ ਉਦਾਸੀ ਸੰਸਾਰ ਦੀ ਪਕੜ ਵਿੱਚ ਹੈ, ਅਹੰਕਾਰ ਵਿੱਚ ਹੈ, ਦੋਨੋਂ ਤੇਰੀ ਪ੍ਰਵਾਨ ਨਹੀਂ ਹੋਣਗੇ। ਗ੍ਰਸਤ ਮਹਿ ਚਿੰਤ ਉਦਾਸ ਅਹੰਕਾਰ। ਗ੍ਰਸਤੀਆਂ ਨੂੰ ਚਿੰਤਾ ਮਾਰ ਗਈ, ਚਿੰਤਾ ਨੇ ਨਾਮ ਨਹੀਂ ਜਪਣ ਦਿੱਤਾ, ਭਵਿੱਖ ਦੀ ਚਿੰਤਾ, ਬੱਚਿਆਂ ਦੀ ਚਿੰਤਾ, ਪਰਿਵਾਰ ਦੀ ਚਿੰਤਾ। ਕਹਿੰਦੇ ਉਦਾਸੀਆਂ ਨੂੰ ਹੰਕਾਰ ਲੈ ਡੁੱਬਾ। ਹੁਣ ਹੰਕਾਰ ਕਾਹਦਾ ਹੈ? ਹੰਕਾਰ ਇਸੇ ਗੱਲ ਦਾ ਹੀ ਨਾਲ ਲੈ ਕੇ ਤੁਰ ਪਏ ਘਰੋਂ ਵੀ ਲੋਕ ਤੇ ਫਸੇ ਨੇ ਜੰਜਾਲ ਵਿੱਚ, ਘਰ ਬਾਹਰ ਵਿੱਚ, ਯਾਰਾਂ ਨੇ ਲੱਤ ਮਾਰੀ ਹੈ ਟੱਬਰ ਨੂੰ। ਉਹ ਕਹਿੰਦੇ ਛੱਡਣੀ ਅਹੰਗ ਸੀ, ਛੱਡਣਾ ਮੈਂ ਮੇਰੀ ਸੀ, ਭਾਊ ਘਰ ਛੱਡ ਕੇ ਤੁਰ ਪਿਆ ਤੇ ਉਹ ਹੰਕਾਰ ਨਾਲ ਹੀ ਚੁੱਕ ਕੇ ਲੈ ਗਿਆ। ਜਦੋਂ ਕੋਈ ਮਿਲਦਾ ਕਹਿ ਦਿੰਦਾ ਯਾਰਾਂ ਤੇ ਘਰ ਛੱਡਿਆ, ਨਜ਼ਾਤ ਨਹੀਂ ਮਿਲੇਗੀ। ਕਹਿੰਦੇ ਕਰਮ ਕਰਤ ਜੀਅ ਕਉ ਜੰਜਾਰ, ਆਵਾਗਮਨ ਦਾ ਬੰਧਨ ਪੈਣਾ ਹੀ ਪੈਣਾ ਹੈ, ਚਾਹੇ ਉਹ ਉਦਾਸੀ ਹੈ ਤੇ ਚਾਹੇ ਉਹ ਗ੍ਰਸਤੀ ਹੈ, ਜੇ ਪਕੜ ਹੈ ਸੰਸਾਰ ਦੀ। ਹੰਕਾਰ ਨਹੀਂ ਜੇ ਰੱਬ ਤਾਈਂ ਪਹੁੰਚਣ ਦਿੰਦਾ। ਸਭ ਤੋਂ ਵੱਡਾ ਸਾਡਾ ਦੁਸ਼ਮਣ ਹੀ ਹੰਕਾਰ ਹੈ। ਇੱਕ ਸ਼ਾਇਰ ਲਿਖਦਾ ਹੈ, ਤਕੱਬਰ ਕਾ ਸਫੀਨਾ ਏ ਸਿਤਮਗਰ ਡੂਬ ਜਾਤਾ ਹੈ, ਅਨਾ ਕੇ ਏਕ ਕਤਰੇ ਮੇਂ ਸਮੁੰਦਰ ਡੂਬ ਜਾਤਾ ਹੈ। ਤਕੱਬਰ ਸਮਝਿਓ, ਇਗੋਇਸਟਿਕ ਬਿਹੇਵੀਅਰ, ਐਰੋਗੈਂਸ, ਹੰਕਾਰ, ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ ਹੈ, ਕੋਈ ਤਿਆਗੀ, ਕੋਈ ਵੈਰਾਗੀ। ਅੱਗੇ ਲਫ਼ਜ਼ ਹੈ ਸਫੀਨਾ, ਬੇੜੀ ਨੂੰ ਕਹਿ ਦੇਈਦਾ, ਕਿਸ਼ਤੀ ਨੂੰ। ਸਿਤਮਗਰ ਅਤਿਆਚਾਰੀ ਨੂੰ, ਹੰਕਾਰੀ ਨੂੰ ਕਹਿ ਦਿੰਦੇ ਨੇ ਅਨਾ, ਹੰਕਾਰ ਨੂੰ ਹੀ ਆਂਦੇ ਨੇ, ਈਗੋ ਨੂੰ। ਕਹਿੰਦੇ ਜਿੱਡਾ ਮਰਜ਼ੀ ਤੇਰੇ ਕੋਲ ਬੇੜਾ ਹੋਵੇ ਨਾ, ਜਦੋਂ ਲਹਿਰ ਆਉਂਦੀ ਹੈ ਨਾ, ਉੱਠ ਕੇ ਤਸਾਮੀ ਆਉਂਦੀ ਹੈ, ਉਹ ਬੇੜਾ ਡੁੱਬ ਜਾਂਦਾ ਹੈ। ਤੇ ਕਹਿੰਦੇ ਜਿੱਡਾ ਮਰਜ਼ੀ ਸ਼ੁਭ ਗੁਣਾਂ ਦਾ ਤੇਰੇ ਕੋਲ ਬੇੜਾ ਭਰਿਆ ਹੋਇਆ ਹੈ ਨਾ, ਸਤ ਸੰਤੋਖ ਦਇਆ ਧਰਮ ਖਿਮਾ ਜਪ ਤਪ ਤੀਰਥ ਯਾਤਰਾ ਜੋ ਕੁਝ ਵੀ ਹੈ ਨੇਕ ਕਰਮ ਤੇਰੇ, ਇਹ ਈਗੋ ਏਡੀ ਮਾੜੀ ਸ਼ੈ ਹੈ, ਕਹਿੰਦੇ ਰੰਚਕ ਮਾਤਰ ਇਸ ਈਗੋ ਦੀ, ਹੰਕਾਰ ਦੀ ਛੱਲ ਨੇ ਤੇਰੇ ਸ਼ੁਭ ਗੁਣਾਂ ਦਾ ਬੇੜਾ ਡੋਬ ਦੇਣਾ ਈ। ਇਹਨੂੰ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਹੈ, ਵਾਦ ਅਹੰਕਾਰ ਨਾਹੀ ਪ੍ਰਭ ਮੇਲਾ, ਮਨ ਦੇ ਪਾਵਹਿ ਨਾਮ ਸੁਹੇਲਾ। ਜਿੱਥੇ ਹੰਕਾਰ ਹੈ ਉੱਥੇ ਮਨ ਦੇ ਭਾਂਡੇ ਵਿੱਚ ਰੱਬ ਨਹੀਂ ਜੇ ਟਿਕਦਾ। ਚਾਹੇ ਗ੍ਰਸਤੀ ਹੈ ਚਾਹੇ ਉਦਾਸੀ ਹੈ, ਸ਼ਰਤ ਇੱਕੋ ਹੀ ਹੈ ਮੁਕਤੀ ਦੀ, ਜਿਨ ਤੂੰ ਜਾਤਾ ਸੋ ਗ੍ਰਸਤ ਉਦਾਸੀ ਪ੍ਰਵਾਨ, ਨਾਮ ਰਤਾ ਸੋਈ ਨਿਰਬਾਣ। ਚਾਹੇ ਟੱਬਰ ਵਿੱਚ ਰਹਿਣਾ ਚਾਹੇ ਜੰਗਲਾਂ ਵਿੱਚ ਰਹਿਣਾ, ਜੇ ਤੇ ਨਾਮ ਦਾ ਰਸ ਹੈ ਤੈਨੂੰ ਸੰਸਾਰ ਨਾਲੋਂ ਵੱਧ ਕੇ, ਤੇ ਕਹਿੰਦੇ ਪ੍ਰਵਾਨਗੀ ਹੈ। You will dwell in nirvana, ਨਿਜਾਤ ਪਾ ਲਵੇਂਗਾ, ਮੁਕਤੀ ਪਾ ਲਵੇਂਗਾ ਸੰਸਾਰ ਤੋਂ। ਤੋ ਗ੍ਰਸਤੀਆਂ ਨੂੰ ਵੀ ਭੂਏ ਚੜ੍ਹਨ ਦੀ ਲੋੜ ਨਹੀਂ ਤੇ ਉਦਾਸੀਆਂ ਘਰ ਛੱਡਿਆ ਇਹਦਾ ਹੰਕਾਰ ਕਰਨ ਦੀ ਲੋੜ ਨਹੀਂ। ਨਿਜਾਤ ਉਹਨੂੰ ਹੈ ਜਿਹਨੇ ਰੱਬ ਦੇ ਗੀਤ ਗਾਉਣੇ ਨੇ। ਉਸ ਉਦਾਸੀ ਦੀ ਵੀ ਮਹਿਮਾ ਹੋ ਜਾਵੇਗੀ, ਗ੍ਰਸਤੀ ਦੀ ਵੀ ਮਹਿਮਾ। ਬਾਕੀ ਜੇ ਹੁਣ ਗ੍ਰਸਤੀ ਨਾ ਹੋਵੇ ਤੇ ਜਿੰਨਾ ਸਾਧੂਆਂ ਦੇ ਦਿਦਾਰੇ ਕਰ ਰਹੇ ਹੋ, ਇਹਨਾਂ ਨੇ ਕਿੱਥੋਂ ਆਉਣਾ ਹੈ? ਰੁੱਖਾਂ ਨਾਲ ਤੇ ਬੰਦੇ ਲੱਗਦੇ ਨਹੀਂ। ਗ੍ਰਸਤ ਚੋਂ ਹੀ ਤੁਹਾਡੇ ਅਵਤਾਰ ਭਗਵਾਨ ਰਹਿਬਰ ਪੈਦਾ ਹੋਏ ਨੇ, ਮੈਸੇਂਜਰ ਆਫ ਗੋਡ। ਤੇ ਗ੍ਰਸਤ ਚੋਂ ਹੀ ਮਹਾਪੁਰਸ਼ਾਂ, ਰਾਜਿਆਂ, ਪੀਰਾਂ ਦਾ ਆਗਾਜ਼ ਹੈ। ਪਰ ਇਸ ਗੱਲ ਦਾ ਅਹੰ ਲੈ ਬਹਿਣਾ ਵੀ ਅਸੀਂ ਤੇ ਗ੍ਰਸਤੀ ਹਾਂ, ਸਾਡੀ ਇੰਨੇ ਚ ਹੀ ਮਹਿਮਾ, ਇਦਾਂ ਦੀ ਕੋਈ ਗੱਲ ਨਹੀਂ। ਪੁੰਨ ਦਾਨ ਕਾ ਕਰੈ ਸਰੀਰ ਸੋ ਗਿਰਹੀ ਗੰਗਾ ਕਾ ਨੀਰ। ਗ੍ਰਸਤੀ ਦਾ ਕਰਮ ਹੈ ਕਿਰਤ ਕਰਨੀ, ਵੰਡ ਛਕਣਾ, ਆਏ ਗਏ ਸਾਧੂ ਦੀ ਸੇਵਾ ਕਰਨੀ। ਜੇ ਸੇਵਾ ਕਰੇਗਾ ਤੇ ਨਜ਼ਾਤ ਹੈ, ਗੰਗਾ ਦੇ ਜਲ ਵਾਂਗ ਪਵਿੱਤਰ ਸਮਝਿਆ ਜਾਵੇਗਾ। ਨਹੀਂ ਤੇ ਕਈ ਜੂਨਾਂ ਨੇ ਇੱਥੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਤੋ ਇਹ ਚੱਲਦਾ ਰਹਿੰਦਾ ਹੈ।